ਦੇ ਵਿੱਚ ਆਪ ਆਗੂਆਂ ਦਾ ਵਿਰੋਧ ਜਾਰੀ ਹੈ। ਤਰਨਤਾਰਨ ਦੇ ਵਿੱਚ ਆਪ ਮੰਤਰੀ ਦਾ ਵਿਰੋਧ ਕੀਤਾ ਜਾ ਰਿਹਾ, ਜਿੱਥੇ ਕਿ ਪੱਟੀ ਹਲਕੇ ਦੇ ਵਿੱਚ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਕਿਸਾਨ ਜਥੇਬੰਦੀਆਂ ਦਾ ਵਿਰੋਧ ਪ੍ਰਦਰਸ਼ਨ, ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਖਿਲਾਫ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਆਪ ਮੰਤਰੀ ਦਾ ਵਿਰੋਧ ਕੀਤਾ ਜਾ ਰਿਹਾ। ਤਰਨਤਾਰਨ ਦੇ ਵਿੱਚ ਆਪ ਆਗੂਆਂ ਦਾ ਵਿਰੋਧ ਕੀਤਾ ਜਾ ਰਿਹਾ। ਤਰਨਤਾਰਨ ਦੇ ਵਿੱਚ ਜਿੱਥੇ ਕਿ ਕਿਸਾਨ ਜਥੇਬੰਦੀਆਂ ਵੀ ਜੁਟੀਆਂ ਹੋਈਆਂ ਨੇ, ਜਿਨ੍ਹਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਪੱਟੀ ਹਲਕੇ ਦੇ ਵਿੱਚ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ।
ਦੇ ਵਿੱਚ ਕਾਰਨ ਇਹ ਆ ਵੀ ਪੰਜਾਬ ਸਰਕਾਰ ਪੂਰੀ ਤਰ੍ਹਾਂ ਕੇਂਦਰ ਸਰਕਾਰ ਦੇ ਜੂੜੇ ਥੱਲੇ ਧੌਣ ਦੇ ਕੇ ਬੈਠੀ ਆ। ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਹੁਕਮਾਂ ਨੂੰ ਮੰਨਦਿਆਂ ਜਿਹੜਾ ਉੱਨੀ ਨੂੰ ਸ਼ੰਭੂ, ਖਨੌਰੀ ਤੇ ਰਤਨਪੁਰੇ ਕਾਂਡ ਕੀਤਾ, ਆਗੂਆਂ ਨੂੰ ਚੰਡੀਗੜ੍ਹੋਂ ਗ੍ਰਿਫਤਾਰ ਕਰਵਾ ਕੇ ਜਿਵੇਂ ਉਹਨਾਂ ਨੇ ਕੈਂਪ ਭੰਨੇ ਤੇ ਟਰਾਲੀਆਂ ਲੁੱਟੀਆਂ, ਉਹਦਾ ਹੀ ਵਿਰੋਧ ਜਿਹੜਾ ਦੋਵਾਂ ਫੋਰਮਾਂ ਵੱਲੋਂ ਕਰਨ ਦਾ ਫੈਸਲਾ ਹੋਇਆ। ਤੇ ਹੁਣ ਜਿੱਥੇ ਕਿਤੇ ਆ ਰਹੇ ਆ ਉੱਥੇ ਇਹਨਾਂ ਦਾ ਕਾਲੀਆਂ ਝੰਡਿਆਂ ਨਾਲ ਵਿਰੋਧ ਕਰਦੇ, ਇਹਨਾਂ ਤੋਂ ਸਵਾਲ ਪੁੱਛੇ ਜਾ ਰਹੇ ਆ ਕਿ ਕੀ ਜਿਹੜਾ ਅੰਦੋਲਨ ਚੱਲ ਰਿਹਾ ਸੀ ਉਹ ਪੰਜਾਬ ਸਰਕਾਰ ਬਰਖਲਾਫ ਸੀ ਜਾਂ ਕੇਂਦਰ ਸਰਕਾਰ ਬਰਖਲਾਫ?
ਹੂੰ ਹੂੰ
ਜੇ ਕੇਂਦਰ ਸਰਕਾਰ ਬਰਖਲਾਫ ਸੀ ਤੇ ਜਿਹੜੇ ਰਾਹ ਰੋਕੇ ਸੀ ਉਹ ਕਿਸਾਨਾਂ ਰੋਕੇ ਸੀ ਕਿ ਕੇਂਦਰ ਨੇ ਹਰਿਆਣਾ ਤੋਂ ਕਹਿ ਕੇ ਕੰਧਾਂ ਕਢਵਾਈਆਂ ਸੀ? ਇਹ ਇਹ ਜਵਾਬ ਦੇਣ। ਜੇ ਉੱਥੇ ਤੁਸਾਂ ਕੈਂਪ ਖੇੜੇ ਆ ਤੇ ਉਹ ਜਿਹੜਾ ਸਮਾਨ ਲੁੱਟਿਆ ਵਾ, ਉਹ ਜਿਨ੍ਹਾਂ ਨੇ ਲੁੱਟਿਆ ਵਾ ਉਹਨਾਂ ਤੇ ਅਜੇ ਤੱਕ ਕਾਨੂੰਨੀ ਕਾਰਵਾਈ ਕਿਉਂ ਨਹੀਂ ਹੋਈ? ਜਿਹੜਾ ਸਮਾਨ ਕਿਸਾਨਾਂ ਦਾ ਲੁੱਟ ਲਿਆ, ਨਗਦੀ ਲੁੱਟ ਲਈ, ਕੈਂਪ ਤੋੜਤੇ, ਉਹਨਾਂ ਦੀ ਭਰਪਾਈ ਕਿਹਨੇ ਕਰਨੀ ਸੀ? ਜਿਹੜੀਆਂ ਮਾਵਾਂ ਭੈਣਾਂ ਨੂੰ ਤੁਸੀਂ ਜੇਲ੍ਹ ਲੈ ਕੇ ਗਏ ਜੇ, ਉਹਨਾਂ ਦਾ ਗੁਨਾਹ ਕੀ ਸੀ? ਇਹ ਸਾਰਿਆਂ ਸਵਾਲਾਂ ਦੇ ਜਵਾਬ ਜਿਹੜੇ ਉਹ ਪੁੱਛਣ ਵਾਸਤੇ ਲੋਕ ਇਕੱਠੇ ਹੁੰਦੇ ਆ। ਅੱਜ ਵੀ ਪੱਟੀ ਹਲਕੇ ਦੇ ਵਿੱਚ ਦੋ ਤਿੰਨਾਂ ਪਿੰਡਾਂ ਦੇ ਵਿੱਚ ਲਾਲਜੀਤ ਭੁੱਲਰ ਨੇ ਆਉਣਾ ਸੀ। ਇੱਕ ਵਜੇ ਦਾ ਟਾਈਮ ਦਿੱਤਾ ਸੀ ਸਭਰਾ ਦਾ, ਇੱਕ ਵਜੇ ਦਾ ਟਾਈਮ ਦਿੱਤਾ ਸੀਗਾ ਦੁਬਲੀ ਦਾ। ਪੰਜ ਕਿਲੋਮੀਟਰ ਦਾ ਫਾਸਲਾ ਦੋਵਾਂ ਪਿੰਡਾਂ ਦਾ। ਲੋਕ ਸਵੇਰੇ ਨੌ ਵਜੇ ਇਕੱਠੇ ਹੋਣੇ ਸ਼ੁਰੂ ਹੋ ਗਏ। ਪੁਲਿਸ ਨੇ ਬਹੁਤ ਵਿਰੋਧ ਕੀਤਾ। ਕਾਲੀਆਂ ਝੰਡੀਆਂ ਦੀ ਗੱਲ ਕਰਦੇ ਰਹੇ ਪੁਲਿਸ ਵਾਲੇ ਵੀ ਕਾਲੀਆਂ ਝੰਡੀਆਂ ਨਾ ਵਿਖਾਓ। ਜਦੋਂ ਕਿ ਲੋਕਾਂ ਕਿਹਾ ਵੀ ਇਹ ਭਾਈ ਕਾਲੀਆਂ ਝੰਡੀਆਂ ਸੋਗਮਈ ਆ, ਸਾਡੀਆਂ ਮਾਵਾਂ ਭੈਣਾਂ ਜੇਲ੍ਹ ਖੜੀਆਂ ਵਾ, ਸਾਡੀ ਡੇਢ ਕੁ ਸਾਲ ਦੀ ਬੱਚੀ ਵੀ ਇੱਕ ਆਪਣੀ ਮਾਂ ਦੇ ਨਾਲ ਜੇਲ੍ਹ ਗਈ ਆ। ਇਸ ਕਰਕੇ ਸਾਨੂੰ ਪੰਜਾਬ ਸਰਕਾਰ ਤੇ ਗੁੱਸਾ ਵਾ ਵੀ ਪੰਜਾਬ ਸਰਕਾਰ ਨੇ ਲੋਕਾਂ ਦੀਆਂ ਵੋਟਾਂ ਲੈ ਕੇ ਕੇਂਦਰ ਦੀ ਗੱਲ ਮੰਨਦਿਆਂ ਜੋ ਠੀਕ ਨਹੀਂ। ਤੇ ਇਹਦੇ ਤੇ ਢਾਈ ਤਿੰਨ ਘੰਟੇ ਦੁਬਲੀ ਤੋਂ ਲੇਟ ਹੋਇਆ, ਤਿੰਨ ਚਾਰ ਘੰਟੇ ਜਿਹੜਾ ਸਭਰਾ ਤੋਂ ਲੇਟ ਹੋਇਆ। ਮਤਲਬ ਸਿੱਧੇ ਸਵਾਲਾਂ ਦੇ ਜਵਾਬ ਦੇਣ ਤੋਂ ਲਾਲਜੀਤ ਭੁੱਲਰ ਭਗੌੜਾ ਹੋ ਚੁੱਕਾ ਵਾ।
ਹੂੰ
ਉਹਦੇ ਤੇ ਫਿਰ ਕਿਸਾਨਾਂ ਨੇ ਰੋਸ ਮੁਜ਼ਾਹਰਾ ਜਿਹੜਾ ਕੀਤਾ, ਜ਼ਬਰਦਸਤ ਨਾਅਰੇਬਾਜ਼ੀ ਹੋਈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੋਵਾਂ ਫੋਰਮਾਂ ਵੱਲੋਂ ਰਹਿ ਕਰਕੇ ਇਹਨਾਂ ਦਾ ਪਿੰਡਾਂ ਦੇ ਵਿੱਚ ਵੜਨਾ ਹੀ ਬੈਨ ਕੀਤਾ ਜਾਊਗਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਣਾ ਵਾ, ਕਿਉਂਕਿ ਇਸ ਟਾਈਮ ਤੇ ਪੰਜਾਬ ਦੇ ਲੋਕ ਇਹਨਾਂ ਦੀਆਂ ਕਰਤੂਤਾਂ ਤੋਂ ਅੱਕੇ ਪਏ ਆ।
ਹੂੰ
ਇਹਨਾਂ ਨੇ ਜਿਹੜਾ ਸਿੱਖਿਆ ਅਭਿਆਨ ਚਲਾਇਆ ਵਾ, ਜਿਹੜਾ ਸਿੱਖਿਆ ਕ੍ਰਾਂਤੀ ਲੈ ਕੇ ਆ ਰਹੇ ਆ, ਉਹਦੇ ਤੇ ਸਾਡੇ ਪੁਰਖਿਆਂ ਨੇ ਜ਼ਮੀਨਾਂ ਦਿੱਤੀਆਂ।
ਹੂੰ
ਹੁਣ ਜੇ ਮੇਰੇ ਪਿੰਡ ਸਭਰਾ ਦੀ ਗੱਲ ਕਰ ਲਈਏ, ਉੱਥੇ ਸੈਕੰਡਰੀ ਸਕੂਲ 'ਚ ਵੀ ਆਏ, ਪ੍ਰਾਇਮਰੀ 'ਚ ਵੀ ਆਏ ਆ।
ਹੂੰ ਹੂੰ ਹਾਂਜੀ।
ਦੋਵਾਂ ਸਕੂਲਾਂ ਨੂੰ ਜ਼ਮੀਨ ਸਾਡੇ ਪਿੰਡ ਦੇ ਬਹੁਤ ਵਧੀਆ ਆਦਮੀਆਂ ਨੇ ਫ੍ਰੀ ਦਿੱਤੀ ਹੋਈ ਆ, ਔਰ ਬਿਲਡਿੰਗ ਬਣਾਉਣ ਲਈ ਆਪਦੇ ਕੋਲੋਂ ਸਹਾਇਤਾ, ਕੋਲੋਂ ਇੱਟਾਂ, ਕੋਲੋਂ ਸੀਮੈਂਟ ਸਰੀਆ ਦੇ ਕੇ ਹੱਥੀਂ ਨੂੰ ਉਸਾਰਿਆ ਵਾ।
ਹੂੰ ਬਿਲਕੁਲ।
ਅੱਜ ਇਹ ਲਿਆਣ ਕੇ ਲੋਕਾਂ ਦੇ ਟੈਕਸਾਂ 'ਚੋਂ ਥੋੜਾ ਜਿਹਾ ਰੰਗ ਤੇ ਆਪਣਾ ਨਾਂ, ਆਪਣਾ ਫੋਟੋ ਜਿਹੜੀ ਉਹ ਚਮਕਾਉਣੀ ਚਾਹ ਚਾਹ ਰਿਹਾ, ਜਦੋਂ ਕਿ ਸਾਡੇ ਸਭਰਾ ਪਿੰਡ ਦੀ ਪੱਚੀ ਹਜ਼ਾਰ ਆਬਾਦੀ ਆ।
ਹੂੰ
ਸਾਡੀ ਚਿਰੋਕਣੀ ਮੰਗ ਆ ਵੀ ਇੱਥੇ ਇੱਕ ਲੜਕੀਆਂ ਦਾ ਇੱਕ ਕਾਲਜ ਬਣਨਾ ਚਾਹੀਦਾ। ਜੇ ਕਿਤੇ ਲਾਲਜੀਤ ਭੁੱਲਰ ਜਿਹੜਾ ਇਹ ਸਾਡੇ ਪਿੰਡ ਤੋਂ ਬਾਰਾਂ ਕਿਲੋਮੀਟਰ ਦੂਰ ਬੈਠਾ ਵਾ, ਜੇ ਐਡਾ ਹੀ ਇਹਨੂੰ ਮਤਲਬ ਵਿੱਦਿਆ ਨੂੰ ਫੈਲਾਉਣ ਦਾ ਚਾਅ ਚੜਿਆ ਤੇ ਫਿਰ ਇੱਥੇ ਕਾਲਜ ਕਿਉਂ ਨਹੀਂ ਲੈ ਕੇ ਆਇਆ? ਇੱਥੇ ਕਾਲਜ ਲੈ ਕੇ ਉਹਦਾ ਉਹਦਾ ਉਦਘਾਟਨ ਕਰਦਾ, ਅਸੀਂ ਖੁਦ ਖੜੋਂਦੇ ਵੀ ਸਾਡਾ ਬੱਚਾ ਹੀ ਸਾਡੀਆਂ ਵੋਟਾਂ ਨਾਲ ਲੋਕਾਂ ਦੀਆਂ ਨਾਲ ਬਣਿਆ ਵਾ ਤੇ ਅੱਜ ਵੀ ਲੋਕਾਂ ਵਾਸਤੇ।